ਦੇਸ਼ ਦੇ ਪਾਰਲੀਮੈਂਟਰੀ ਚੁਣਾਵ ਦੇ ਨਤੀਜੇ ਤਕਰੀਬਨ ਤਕਰੀਬਨ ਸਾਹਮਣੇ ਆ ਚੁੱਕੇ ਆ, ਰੁਝਾਨ ਬਿਲਕੁਲ ਸਪਸ਼ਟ ਹੈ। ਮੈਂ ਸਭ ਤੋਂ ਪਹਿਲਾਂ ਤਾਂ ਦੇਸ਼ ਦੀ ਜਨਤਾ ਦਾ ਧੰਨਵਾਦ ਕਰਦਾ, ਉਹਨਾਂ ਨੂੰ ਵਧਾਈ ਦੇਣਾ ਕਿ ਉਹਨਾਂ ਨੇ ਇੱਕ ਵਾਰ ਫਿਰ ਤੋਂ ਆਪਣੇ ਲੋਕਤੰਤਰਿਕ ਅਧਿਕਾਰ ਦਾ ਇਸਤੇਮਾਲ ਕਰਕੇ ਨਾ ਸਿਰਫ ਦੇਸ਼ ਨੂੰ ਬਲਕਿ ਦੁਨੀਆ ਨੂੰ ਦਿਖਾਤਾ ਕਿ ਹਿੰਦੁਸਤਾਨ ਦੇ ਅੰਦਰ ਲੋਕਤੰਤਰ is alive and kicking.
ਯਾਰ ਕਟਿੰਗ ਯਾਰ ਬਾਈ ਮੇਰਾ
ਬਹੁਤ ਸਾਰੀ ਬਾਹਰ ਵਾਲੀ ਏਜੰਸੀਆਂ ਕਈ ਵਾਰੀ ਰੇਟਿੰਗ ਕਰਦੀਆਂ ਸੀਗੀਆਂ, ਜਿਹੜੇ ਹਿੰਦੁਸਤਾਨ ਦੀ ਤਰੱਕੀ ਤੋਂ ਆਪਣੇ ਆਪ ਨੂੰ ਪਿਛੜੇ ਮਹਿਸੂਸ ਕਰਦੇ ਸੀ, ਉਹ ਕਹਿੰਦੇ ਸੀ ਹਿੰਦੁਸਤਾਨ ਦੀ ਡੈਮੋਕ੍ਰੈਟਿਕ ਉਸ ਪੈਮਾਨੇ ਦੇ ਉੱਤੇ
ਘਟਾਓ ਘਟਾਓ, ਹਾਂ ਘਟਾਓ ਘਟਾਓ ਬਸ। ਸਰ ਥੋੜਾ ਐਂ ਕਰਕੇ ਕਰ ਲਓ ਨਾ, ਐਂ ਦੱਬੋ, ਦੋਨੇ ਹੱਥਾਂ ਨਾਲ ਦੱਬੋ
ਨਹੀਂ ਹੋ ਰਿਹਾ ਸਰ।
ਜਿਹੜੀ ਰੈਂਕਿੰਗ ਆ ਉਹ ਘਟਦੀ ਜਾ ਰਹੀ ਹੈ।
ਬੰਦ ਕਰ ਦੋ ਰਿਕਾਰਡਿੰਗ, ਬੰਦ ਕਰ ਦੀ।
ਪਰ ਜਿਸ ਕਿਸਮ ਦੇ ਨਤੀਜੇ ਆਏ ਹੈ ਆ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ, ਮੈਂ ਸਮਝਦਾ ਸਾਰਿਆਂ ਦੀਆਂ ਅੱਖਾਂ ਖੁੱਲ੍ਹ ਗਈਆਂ ਕਿ ਲੋਕਤੰਤਰ ਕਿਸ ਚੀਜ਼ ਦਾ ਨਾਮ ਹੈ।
ਹਾਂ ਠੀਕ ਹੈ, ਠੀਕ ਹੈ, ਇੱਥੇ ਰੱਖ ਲਓ ਭਾਜੀ, ਇੱਥੇ ਰੱਖ ਲਓ ਬਸ। ਓਹੋ, ਆਲ ਆਲ ਲਾਲ ਲਾਲ ਲਾਲ, ਹਾਂ ਹਾਂ ਚਲਾਓ।
ਲੋਕਾਂ ਨੇ ਬੇਖੌਫ ਹੋ ਕੇ ਆਪਣੇ ਵੋਟ ਦਾ ਇਸਤੇਮਾਲ ਕੀਤਾ ਹੈ ਤੇ ਉਹਦੇ ਨਾਲ ਨਾਲ
ਓਹੋ,
ਕੋਈ ਨਹੀਂ, ਕਰ ਲੂੰਗਾ।
ਇੱਕ ਮਿੰਟ, ਇਹਨੂੰ ਦੱਬੋ ਤਾਂ ਯਾਰ, ਰਿਕਾਰਡਿੰਗ ਕਰੋ।
ਉਹਨਾਂ ਨੇ ਇੱਕ ਬਹੁਤ ਲੰਬੇ ਸਮੇਂ ਤੋਂ ਜਿਹੜਾ ਮਸ਼ੀਨਾਂ ਨੂੰ ਲੈ ਕੇ, ਈਵੀਐਮ ਨੂੰ ਲੈ ਕੇ ਜਿਹੜੇ ਖਦਸ਼ੇ ਬਾਰ-ਬਾਰ ਕੀਤੇ ਜਾ ਰਹੇ ਸੀ, ਆਪਣੀ ਕਮਜ਼ੋਰੀਆਂ ਨੂੰ ਢੱਕਣ ਵਾਸਤੇ ਆਪੋਜੀਸ਼ਨ ਜਿਹੜੇ ਬਹਾਨੇ ਲਾਉਂਦੀਆਂ ਸੀਗੀਆਂ, ਉਹ ਸਮਝਦਾ
ਨਹੀਂ ਬੰਦ ਨਹੀਂ।
ਭਾਈ ਯਾਰ ਮਾੜਾ ਇੱਧਰ ਆਇਓ, ਮੈਂ ਕਰ ਦੇਣਾ ਸੀ ਹੱਥਾਂ ਨਾਲ, ਮੈਂ ਕਰਦਾ ਭਾਜੀ, ਇੱਕ ਮਿੰਟ ਖੜੋ।
ਕਿ people of this country, people of India have buried this ghost of E V Ms once and for all. ਆ ਰੋਜ਼ ਰੋਜ਼ ਦਾ ਜਿਹੜਾ ਖੇਡ ਸੀ, ਉਹਨਾਂ ਨੇ ਉਹਦੇ ਤੇ ਫੁੱਲ ਸਟਾਪ ਲਾਤਾ। ਇਹਦੇ ਵਾਸਤੇ ਮੈਂ ਵਧਾਈ ਦਿੰਦਾ ਦੇਸ਼ ਦੀ ਜਨਤਾ ਨੂੰ ਕਿ ਮੈਂ ਵਧਾਈ ਦਿੰਦਾ ਦੇਸ਼ ਦੀ ਜਨਤਾ ਨੂੰ ਕਿ ਉਹਨਾਂ ਨੇ ਤੀਜੀ ਵਾਰੀ ਫੇਰ ਤੋਂ ਐਨਡੀਏ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਪ੍ਰਧਾਨ ਮੰਤਰੀ ਮੋਦੀ ਦੀ ਮੋਦੀ ਜੀ ਦੇ ਨੇਤਰਤਵ 'ਚ ਬਣਨ ਵਾਲੀ ਸਰਕਾਰ ਦੇ ਉੱਤੇ ਮੋਹਰ ਲਾਈ ਹੈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਦੇਸ਼ ਦੀ ਜਨਤਾ ਦਾ ਤੇ ਉਹਨਾਂ ਦਾ ਆਭਾਰੀ ਵੀ ਹਾਂ ਕਿ ਉਹਨਾਂ ਨੇ ਫੇਰ ਤੋਂ ਇੱਕ ਬਹੁਤ ਹੀ ਵੱਡੀ ਇਤਿਹਾਸਿਕ ਜਿਹੜੀ ਥਰਡ ਟਰਮ ਜਿਹੜੀ ਦਿੱਤੀ ਹੈ ਐਨਡੀਏ ਨੂੰ, ਉਹਦੇ ਵਾਸਤੇ ਉਹਨਾਂ ਨੂੰ ਮੈਂ ਆਈ ਸਲੂਟ them. ਤੇ ਉਹਨਾਂ ਨਾਲ ਇੱਕ ਬਹੁਤ ਬੜੇ ਵਿਵੇਕ ਨਾਲ ਉਹਨਾਂ ਨੇ ਜਿਹੜਾ ਕੰਮ ਕੀਤਾ ਹੈ, ਮੈਂ ਸਮਝਦਾ ਇੱਕ ਬਹੁਤ ਵੱਡਾ ਮੈਸੇਜ ਦੁਨੀਆ 'ਚ ਦਿੱਤਾ ਹੈ। ਜਿੱਥੇ ਤਾਈਂ ਪੰਜਾਬ ਦਾ ਸਵਾਲ ਹੈ ਸਾਥੀਓ, ਮੈਂ ਧੰਨਵਾਦੀ ਹਾਂ ਪੰਜਾਬ ਦੀ ਜਨਤਾ ਦਾ ਕਿ ਉਹਨਾਂ ਨੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਚਾਹੇ ਛੁੱਟ-ਪੁੱਟ ਘਟਨਾਵਾਂ ਸਾਡੇ ਬੀਜੇਪੀ ਦੇ ਉਮੀਦਵਾਰਾਂ ਦੇ ਖਿਲਾਫ ਇੱਕ ਬੜਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮਾਹੌਲ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਓਵਰਆਲ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਵੋਟਾਂ ਭੁਗਤੀਆਂ।
live सोलह लेना, लाइव सोलह लेना, लाइव सोलह।
ਮੈਂ ਪੰਜਾਬ ਦੀ ਜਨਤਾ ਦਾ ਆਭਾਰੀ ਹਾਂ ਤੇ ਉਹਨਾਂ ਦੇ ਦਿੱਤੇ ਹੋਏ ਫਤਵੇ ਦਾ ਮੈਂ ਸਵੀਕਾਰ ਕਰਦਾ ਤੇ ਉਹਨਾਂ ਨੂੰ ਇਸ ਗੱਲ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਆਪਣਾ ਫਤਵਾ ਜਿਹੜਾ ਦਿੱਤਾ ਹੈ। ਇਹਦੇ ਬਾਅਦ ਇਹਦੇ ਵਿੱਚ ਜਿਹੜੀ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ, ਮੈਂ ਜਿੱਥੇ ਆਭਾਰੀ ਹਾਂ ਪੰਜਾਬ ਦੀ ਜਨਤਾ ਦਾ, ਵੋਟਰਸ ਦਾ, ਉੱਥੇ ਹੀ ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੂੰਗਾ ਤੇ ਧੰਨਵਾਦ ਕਰਨਾ ਚਾਹੂੰਗਾ ਬੀਜੇਪੀ ਦੇ ਵਰਕਰਸ ਦਾ।
ਨਾ ਯਾਰ, ਮੈਂ ਤਾਂ ਕਹਿੰਦਾ
ਸਾਡੇ ਬੀਜੇਪੀ ਦੇ ਕਾਰਜਕਰਤਾਵਾਂ ਨੇ ਜਿਸ ਤਰ੍ਹਾਂ ਜੋਸ਼ ਤੇ ਹੌਸਲੇ ਦੇ ਨਾਲ ਇੱਕ ਮੁਹਿੰਮ ਦੇ ਤੌਰ ਤੇ ਪੰਜਾਬ ਦੇ ਕੋਨੇ-ਕੋਨੇ 'ਚ ਜਾ ਕੇ, ਜਿਹੜੀ ਬੀਜੇਪੀ ਪੰਜਾਬ ਦੇ ਅੰਦਰ ਸਿਰਫ ਤਿੰਨ ਪਾਰਲੀਮਾਨੀ ਹਲਕਿਆਂ ਤਾਈਂ ਸੀਮਤ ਸੀ, ਤੇਰਾਂ ਹਲਕਿਆਂ ਦੇ ਵਿੱਚ ਜਿਸ ਤਰ੍ਹਾਂ ਇਸ ਛੋਟੇ ਜਿਹੇ ਸਮੇਂ ਦੇ ਦੌਰਾਨ, ਜਦੋਂ ਤੋਂ ਫੈਸਲਾ ਹੋਇਆ ਵੀ ਬੀਜੇਪੀ ਇਕੱਲੀ ਇਲੈਕਸ਼ਨ ਲੜੂਗੀ, ਜਿਸ ਤਰ੍ਹਾਂ ਉਹਨਾਂ ਨੇ ਫੈਲ ਕੇ ਬੀਜੇਪੀ ਦਾ ਸੁਨੇਹਾ ਘਰ ਘਰ, ਪਿੰਡ ਪਿੰਡ ਲਾਇਆ ਹੈ, ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਉਹਨਾਂ ਨੂੰ ਮੈਂ ਆਭਾਰ ਵੀ ਵਿਅਕਤ ਕਰਦਾ ਵੀ ਬਹੁਤ ਹੀ ਹੌਸਲੇ ਦੇ ਨਾਲ ਉਹਨਾਂ ਨੇ ਕੰਮ ਕਰਕੇ ਤੇ ਖਾਸ ਤੌਰ ਤੇ ਪੇਂਡੂ ਇਲਾਕੇ ਦੇ ਵਿੱਚ ਜਿੱਥੇ ਇੱਕ ਬਵੰਡਰ ਜਿਹਾ ਖੜਾ ਕੀਤਾ ਗਿਆ ਸੀ, ਉਹਦੇ ਬਾਵਜੂਦ ਉਹਨਾਂ ਨੇ ਜਾ ਕੇ ਨਾ ਸਿਰਫ ਬੀਜੇਪੀ ਦਾ ਸੁਨੇਹਾ ਲਾਇਆ ਹੈ, ਬਲਕਿ ਇੱਕ ਬਹੁਤ ਹੀ ਪੋਜ਼ਿਟਿਵ ਤਰੀਕੇ ਦੇ ਨਾਲ, ਜਿੱਥੇ ਸਾਡੀ ਸੱਤ ਪਰਸੈਂਟ ਵੋਟ ਸੀਗੀ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਅੰਦਰ, ਉਹ ਅੱਜ ਵੋਟ ਪਰਸੈਂਟ ਵੱਧ ਕੇ ਉੱਨੀ ਪਰਸੈਂਟ ਦੇ ਕਰੀਬਨ ਪਹੁੰਚੀ ਹੋਈ ਹੈ, ਜਿਹਦਾ ਸਾਰੇ ਦਾ ਸਾਰਾ ਸਿਹਰਾ ਮੈਂ ਬੀਜੇਪੀ ਦੇ ਕਾਰਜਕਰਤਾ ਤੇ ਬੀਜੇਪੀ ਦੇ ਸਾਡੇ ਪੁਰਾਣੇ ਜਿਹੜੇ ਸੀਨੀਅਰ ਆਗੂ ਹੈ, ਇੱਥੇ ਦੇ ਸਾਡੇ ਸੰਗਠਨ ਮੰਤਰੀ ਹੈ, ਸਾਡੀ ਲੀਡਰਸ਼ਿਪ ਸੈਂਟਰ ਤੋਂ ਜਿਨ੍ਹਾਂ ਨੇ ਆ ਕੇ ਇੱਥੇ ਸਾਰਿਆਂ ਨੂੰ ਸੰਗਠਨ ਨੂੰ ਮਜ਼ਬੂਤ ਕੀਤਾ, ਡਾਇਰੈਕਸ਼ਨਸ ਦਿੱਤੀਆਂ, ਮੈਂ ਸਾਰਿਆਂ ਦਾ ਉਹਨਾਂ ਦਾ ਆਭਾਰੀ ਹਾਂ। ਜਿੱਥੇ ਤਾਈਂ ਅਸਲ ਜਿਹੜਾ ਇਹਦਾ taste of the pudding lies in its eating, ਉਹ ਹੈ ਵੀ ਸਾਨੂੰ ਸੀਟਾਂ ਕਿੰਨੀਆਂ ਆਈਆਂ। ਉਹਦੀ ਜ਼ਿੰਮੇਵਾਰੀ ਮੈਂ ਐਜ਼ ਅ ਬੀਜੇਪੀ ਦੇ ਪ੍ਰਧਾਨ ਮੇਰੀ ਆਪਣੀ ਸਮਝਦਾ that I have not been able to translate that strength, that increase in vote percentage into seats. ਮੈਂ ਇਸ ਕਰਕੇ ਆਪਣੀ ਜ਼ਿੰਮੇਵਾਰੀ ਸਮਝਦਾ ਕਿ ਮੇਰਾ ਫਰਜ਼ ਬਣਦਾ ਸੀਗਾ, ਜਿਹੜਾ ਇੱਕ ਭ੍ਰਾਂਤੀ ਫੈਲਾਈ ਗਈ ਪੰਜਾਬ ਦੇ ਅੰਦਰ, ਉਸ ਭ੍ਰਾਂਤੀ ਨੂੰ ਮੈਂ ਤੋੜ ਨਹੀਂ ਸਕਿਆ ਕਿ ਬੀਜੇਪੀ ਜਿਹੜੀ ਹੈ ਕਿਸਾਨਾਂ ਦੇ ਖਿਲਾਫ ਹੈ, ਜਿਹੜੀ ਹੈ ਪੰਜਾਬੀਆਂ ਦੇ ਖਿਲਾਫ ਹੈ। ਜਿਹੜੀ ਭ੍ਰਾਂਤੀ ਪੁਰਾਣੇ ਸਾਡੇ ਲੋਕਾਂ ਨੇ ਇੱਥੇ ਫੈਲਾ ਰੱਖੀ ਸੀ ਪੰਜਾਬ ਦੇ ਅੰਦਰ, ਅਸੀਂ ਬਹੁਤ ਕੋਸ਼ਿਸ਼ ਕੀਤੀ, ਅਸੀਂ ਉਹ ਸਾਰੀ ਗੱਲਾਂ ਜੋ ਕਿਸਾਨਾਂ ਵਾਸਤੇ ਬੀਜੇਪੀ ਨੇ ਕੀਤਾ ਹੈ ਲੋਕਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਵੀ ਤਕਰੀਬਨ ਪੰਦਰਾਂ ਲੱਖ ਕਿਸਾਨ ਜਿਹੜੇ ਛੇ ਹਜ਼ਾਰ ਰੁਪਏ ਸਾਲਾਨਾ ਤੋਂ ਵਾਂਝੇ ਕੀਤੇ ਗਏ ਹੈ, ਸਾਰੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ, ਐਮਐਸਪੀ ਦੀ ਗੱਲ ਕੀਤੀ ਗਈ, ਪਰੰਤੂ ਕਿਤੇ ਨਾ ਕਿਤੇ ਮੇਰੇ ਉਹਦੇ ਵਿੱਚ ਕਮਜ਼ੋਰੀ ਦੇ ਚੱਲਦੇ ਹੋਏ ਉਹ ਮੈਸੇਜ ਸਾਰੇ ਥਾਂ ਅਸੀਂ ਪਹੁੰਚਾ ਨਹੀਂ ਸਕੇ। ਦੂਜੀ ਗੱਲ, ਦੂਜੀ ਭ੍ਰਾਂਤੀ ਜਿਹੜੀ ਸੀਗੀ, ਉਹਦੇ ਵਿੱਚ ਬਤੌਰ ਬੀਜੇਪੀ ਦੇ ਪ੍ਰਧਾਨ ਦੇ ਮੇਰੀ ਪ੍ਰਾਇਮਰੀ ਜ਼ਿੰਮੇਵਾਰੀ ਜਿਹੜੀ ਬਣਦੀ ਸੀਗੀ, ਉਹ ਜ਼ਿੰਮੇਵਾਰੀ ਸੀਗੀ ਇੱਕ ਜਿਹੜੀ ਭ੍ਰਾਂਤੀ ਪੰਜਾਬ ਦੇ ਅੰਦਰ ਫੈਲਾਈ ਗਈ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਅੱਡ ਅੱਡ ਇਲੈਕਸ਼ਨ ਲੜ ਰਹੀ ਹੈ। ਉਹ ਝੂਠ ਤੋਂ ਪਰੇ ਸਰਾਸਰ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਇੱਕ ਬਵੰਡਰ ਖੜਾ ਕੀਤਾ ਗਿਆ।
Subscribe to One India channel and never miss an update.